ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਸੀਂ ਦੇਖ ਸਕੋ। ਗੱਲ ਕਰਾਂਗੇ ਆਪਾਂ ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਬਾਰੇ। ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਜਾਏਗਾ ਮਿਥੁਨ ਰਾਸ਼ੀ ਦੇ ਵਿੱਚ ਸ਼ਾਮ ਛੇ ਵੱਜ ਕੇ ਇਕੱਤੀ ਮਿੰਟ ਤੱਕ। ਉਸ ਤੋਂ ਪਹਿਲਾਂ ਜਿਹੜਾ ਚੰਦਰਮਾ ਪੂਰਾ ਦਿਨ ਬ੍ਰਿਖ ਰਾਸ਼ੀ ਦੇ ਵਿੱਚ ਰਹੇਗਾ, ਉੱਚ ਦਾ ਚੰਦਰਮਾ, ਤੇ ਮਿਥੁਨ ਰਾਸ਼ੀ ਦੇ ਵਿੱਚ ਜਾ ਕੇ ਗੁਰੂ ਚੰਦਰ ਦਾ ਗਜਕੇਸਰੀ ਯੋਗ ਬਣੇਗਾ। ਗੁਰੂ ਚੰਦਰ ਦਾ ਗਜਕੇਸਰੀ ਯੋਗ ਬਾਰਾਂ ਰਾਸ਼ੀਆਂ ਤੇ ਕੀ ਪ੍ਰਭਾਵ ਪਾਏਗਾ, ਇਸ ਤੇ ਆਪਾਂ ਚਰਚਾ ਕਰਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਗੁਰੂ ਚੰਦਰ ਦਾ ਗਜਕੇਸਰੀ ਯੋਗ ਆਪਾਂ ਨੂੰ ਲਾਈਫ ਦੇ ਵਿੱਚ ਕੀ ਲਾਭ ਦਿੰਦਾ, ਗੁਰੂ ਚੰਦਰ ਦਾ ਗਜਕੇਸਰੀ ਯੋਗ ਹੁੰਦਾ ਕੀ ਹੈ ਤੇ ਕਿਵੇਂ ਇਹ ਆਪਾਂ ਨੂੰ ਲਾਈਫ ਦੇ ਵਿੱਚ ਸਕਸੈਸ ਕਰਵਾਉਂਦਾ ਹੈ। ਰਾਹੂ ਕਾਲ ਦਾ ਟਾਈਮ ਹੈ ਜੋ ਡੇਢ ਵਜੇ ਤੋਂ ਤਿੰਨ ਵਜੇ ਤੱਕ ਦਾ ਟਾਈਮ ਹੈ ਜੋ ਰਾਹੂ ਕਾਲ ਦਾ ਰਹੇਗਾ। ਨਕਸ਼ਤਰ ਹੈ ਸਵੇਰੇ ਸੱਤ ਇਕੱਤੀ ਤੱਕ ਨਕਸ਼ਤਰ ਰੋਹਿਣੀ ਨਕਸ਼ਤਰ ਰਹੇਗਾ। ਉਸ ਤੋਂ ਬਾਅਦ ਹੈ ਜਿਹੜਾ ਮ੍ਰਿਗਸ਼ਿਰਾ ਨਕਸ਼ਤਰ ਚੱਲੇਗਾ, ਮੰਗਲ ਦਾ ਨਕਸ਼ਤਰ। ਬਾਰਾਂ ਰਾਸ਼ੀਆਂ ਤੇ ਇਸ ਦਾ ਕੀ ਪ੍ਰਭਾਵ ਪਏਗਾ ਤੁਹਾਨੂੰ ਦੱਸਾਂਗੇ। ਮਹੀਨਾ ਜੋ ਮਾਘ ਦਾ ਰਹੇਗਾ, ਇਕਾਦਸ਼ੀ ਤਿਥੀ ਰਹੇਗੀ ਇੱਕ ਵੱਜ ਕੇ ਪਚਵੰਜਾ ਮਿੰਟਾਂ ਤੱਕ। ਉਸ ਤੋਂ ਬਾਅਦ ਹੈ ਜਿਹੜੀ ਦੁਆਦਸ਼ੀ ਤਿਥੀ ਸਟਾਰਟ ਹੋ ਜਾਏਗੀ। ਬ੍ਰਹਮ ਮੁਹੂਰਤ ਦਾ ਟਾਈਮ ਹੈ ਜਿਹੜਾ ਸਵੇਰੇ ਪੰਜ ਵੱਜ ਕੇ ਪੱਚੀ ਮਿੰਟ ਤੋਂ ਸਟਾਰਟ ਹੋ ਕੇ ਛੇ ਵੱਜ ਕੇ ਅਠਾਰਾਂ ਮਿੰਟ ਤੱਕ ਦਾ ਟਾਈਮ ਹੈ ਜੋ ਬ੍ਰਹਮ ਮੁਹੂਰਤ ਦਾ ਰਹੇਗਾ। ਇਸ ਟਾਈਮ ਤੇ ਕੀਤੀ ਗਈ ਪਾਠ ਪੂਜਾ ਹਮੇਸ਼ਾ ਹੀ ਸ਼ੁਭ ਫਲ ਦਿੰਦੀ ਹੈ। ਗੱਲ ਕਰਦੇ ਹਾਂ ਆਪਾਂ ਗੁਰੂ ਚੰਦਰ ਦੇ ਗਜਕੇਸਰੀ ਯੋਗ ਬਾਰੇ। ਗਜਕੇਸਰੀ ਯੋਗ ਕਾਫੀ ਜ਼ਿਆਦਾ ਕੁੰਡਲੀਆਂ ਦੇ ਵਿੱਚ ਬਣਦਾ, ਲੇਕਿਨ ਸਾਰੀਆਂ ਕੁੰਡਲੀਆਂ ਦੇ ਵਿੱਚ ਇਹ ਸ਼ੁਭ ਲਾਭ ਨਹੀਂ ਦਿੰਦਾ। ਤੁਹਾਡੇ ਲਗਨ ਦਾ ਮਿੱਤਰ ਹੋਣਾ ਚਾਹੀਦਾ ਹੈ, ਇਹਨਾਂ ਦੀ ਮਹਾਦਸ਼ਾ ਜਾਂ ਅੰਤਰਦਸ਼ਾ ਚੱਲਣੀ ਚਾਹੀਦੀ ਹੈ, ਫਿਰ ਇਹ ਲਾਭ ਦਿੰਦਾ ਹੈ। ਤੇ ਤੁਹਾਡੇ ਕੇਂਦਰ ਦੇ ਭਾਵ ਦੇ ਵਿੱਚ ਬਣਨਾ ਚਾਹੀਦਾ ਇੱਕ, ਚਾਰ, ਸੱਤ ਤੇ ਦਸ ਜਾਂ ਤ੍ਰਿਕੋਣ ਭਾਵ ਦੇ ਵਿੱਚ ਬਣੇ। ਲੇਕਿਨ ਡੀ ਵਨ ਚਾਰਟ ਦੇ ਵਿੱਚ ਜੇਕਰ ਤੁਹਾਡੇ ਲਗਨ ਦੇ ਵਿੱਚ ਬਣ ਰਿਹਾ ਤੇ ਜਾ ਕੇ ਨਵਮਾਂਸ਼ ਦੇ ਵਿੱਚ ਜਾ ਕੇ ਤੁਹਾਡੇ ਚੰਦਰ ਤੇ ਗੁਰੂ ਨੇ ਛੇ, ਅੱਠ, ਬਾਰਾਂ ਦੇ ਵਿੱਚ ਬੈਠ ਜਾਂਦੇ ਨੇ, ਤਾਂ ਇਸ ਦਾ ਪ੍ਰਭਾਵ ਹੈ ਜਿਹੜਾ ਬਹੁਤ ਜ਼ਿਆਦਾ ਘੱਟ ਹੋ ਜਾਂਦਾ, ਤੁਹਾਨੂੰ ਇਸ ਦੇ ਸ਼ੁਭ ਲਾਭ ਜਿਹੜੇ ਮਿਲਦੇ ਨੇ ਉਹ ਘੱਟ ਮਿਲਦੇ ਨੇ। ਇਸ ਤਰ੍ਹਾਂ ਨਾਲ ਇਹ ਯੋਗ ਹੈ ਜਿਹੜਾ ਦੇਖਿਆ ਜਾਂਦਾ ਹੈ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਬਣਿਆ ਹੋਇਆ, ਬਹੁਤ ਜ਼ਿਆਦਾ ਕੁੰਡਲੀਆਂ ਦੇ ਵਿੱਚ ਬਣ ਜਾਂਦਾ ਜੀ, ਕਿਉਂਕਿ ਮਹੀਨੇ ਦੇ ਵਿੱਚ ਗੁਰੂ ਤੇ ਚੰਦਰ ਇਕੱਠੇ ਜ਼ਰੂਰ ਹੁੰਦੇ ਨੇ ਇੱਕ ਵਾਰ ਦੋ ਦਿਨ ਤੇ ਛੇ ਘੰਟਿਆਂ ਦੇ ਲਈ। ਲੇਕਿਨ ਕਈ ਵਾਰ ਕੀ ਹੁੰਦਾ ਕਿ ਇਸ ਦੇ ਵਿੱਚ ਤਿੰਨ ਗ੍ਰਹਿ ਹੋ ਜਾਂਦੇ ਨੇ, ਕੋਈ ਨਾ ਕੋਈ ਹੋਰ ਗ੍ਰਹਿ ਵੀ ਇਨਵੋਲਵ ਹੋ ਜਾਂਦਾ, ਸੂਰਿਆ ਵਗੈਰਾ ਜਾਂ ਰਾਸ਼ੀ ਪਰਿਵਰਤਨ ਕਰਕੇ ਮੰਗਲ ਜਾਂ ਹੋਰ ਗ੍ਰਹਿ ਇਸ ਦੇ ਨਾਲ ਮਿਲ ਜਾਂਦੇ ਨੇ। ਲੇਕਿਨ ਜ਼ਿਆਦਾ ਪ੍ਰਭਾਵਸ਼ਾਲੀ ਹੈ ਕਿ ਇਹ ਦੋਨਾਂ ਦਾ ਇਕੱਠੇ ਹੋਣਾ ਤੇ ਕੇਂਦਰ ਦੇ ਵਿੱਚ ਹੋਣਾ ਜਾਂ ਤ੍ਰਿਕੋਣ ਦੇ ਵਿੱਚ ਹੋਣ ਦੇ ਨਾਲ ਇਹ ਲਾਭ ਦੇ ਸਕਦੇ ਨੇ। ਜੇਕਰ ਤੁਸੀਂ ਗੁਰੂ ਚੰਦਰ ਦੇ ਗਜਕੇਸਰੀ ਯੋਗ ਨੂੰ ਐਕਟਿਵ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਪਿੱਤਲ ਦੀ ਗੜਬੀ ਲੈ ਕੇ ਉਸ ਦੇ ਵਿੱਚ ਚਾਵਲ ਭਰ ਕੇ ਤੇ ਵਿੱਚ ਇੱਕ ਚਾਂਦੀ ਦਾ ਚਾਰ ਗ੍ਰਾਮ ਦਾ ਚੌਰਸ ਟੁਕੜਾ ਪਾ ਕੇ ਘਰ ਉਸ ਨੂੰ ਬੰਦ ਕਰਕੇ ਤੁਸੀਂ ਘਰ ਦੇ ਨਾਰਥ ਈਸਟ ਸਾਈਡ ਰੱਖ ਸਕਦੇ ਹੋ। ਇਸ ਦੇ ਨਾਲ ਜਿਹੜਾ ਇਹ ਤੁਹਾਨੂੰ ਯੋਗ ਹੈ ਜਿਹੜਾ ਸ਼ੁਭ ਲਾਭ ਦੇਣੇ ਸਟਾਰਟ ਕਰ ਦੇਗਾ। ਦੂਸਰਾ ਤੁਸੀਂ ਕੀ ਕਰ ਸਕਦੇ ਹੋ, ਜੇਕਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਯੋਗ ਬਣ ਰਿਹਾ ਉਹ ਸੋਮਵਾਰ ਦੇ ਦਿਨ ਹੈ ਜੋ ਪਾਣੀ ਦੇ ਵਿੱਚ ਦੁੱਧ ਪਾ ਕੇ ਨਹਾਉਣਾ ਤੇ ਵੀਰਵਾਰ ਦੇ ਦਿਨ ਪਾਣੀ ਦੇ ਵਿੱਚ ਹਲਦੀ ਪਾ ਕੇ ਨਹਾਉਣਾ ਜੇ ਸਟਾਰਟ ਕਰਦੇ ਨੇ, ਫਿਰ ਵੀ ਇਹ ਜਿਹੜਾ ਯੋਗ ਹੈ ਐਕਟਿਵ ਹੋ ਜਾਂਦਾ ਹੈ। ਤਾਂ ਇਸ ਦੇ ਲਾਭ ਲੈਣ ਦੇ ਲਈ ਤੁਸੀਂ ਇਹ ਕਰ ਸਕਦੇ ਹੋ, ਰਿਜ਼ਲਟ ਤੁਹਾਨੂੰ ਜ਼ਰੂਰ ਮਿਲਣਗੇ। ਤੇ ਹੁਣ ਹੁਣ ਆਪਾਂ ਗੱਲ ਕਰਦੇ ਹਾਂ ਬਾਰਾਂ ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਬਾਰੇ। ਮੇਸ਼ ਰਾਸ਼ੀ ਵਾਲਿਆਂ ਦਾ ਜੋ ਨਕਸ਼ਤਰ ਚੱਲੇਗਾ, ਤੁਹਾਡੇ ਲਗਨ ਦਾ ਮਾਲਕ ਮੰਗਲ, ਮੰਗਲ ਦਾ ਹੀ ਨਕਸ਼ਤਰ ਹੈ, ਲਗਨ ਦਾ ਮਾਲਕ ਪਹਿਲਾਂ ਉੱਚ ਚੱਲ ਰਿਹਾ ਹੈ ਤੇ ਤੁਹਾਡੇ ਸੈਕਿੰਡ ਹਾਊਸ ਦੇ ਵਿੱਚ ਹੈ ਚੰਦਰਮਾ ਰਹੇਗਾ ਪੂਰਾ ਦਿਨ। ਸ਼ਾਮ ਨੂੰ ਜਿਹੜਾ ਛੇ ਵੱਜ ਕੇ ਇਕੱਤੀ ਮਿੰਟ ਤੇ ਥਰਡ ਹਾਊਸ ਦੇ ਵਿੱਚ ਚੰਦਰਮਾ ਚਲਾ ਜਾਵੇਗਾ। ਗੁਰੂ ਚੰਦਰ ਦਾ GajkesariYog ਬਣੇਗਾ। ਸੈਕਿੰਡ ਹਾਊਸ ਦੇ ਵਿੱਚ ਵੀ ਚੰਦਰਮਾ ਤੁਹਾਨੂੰ ਸ਼ੁਭ ਫਲ ਦੇ ਰਿਹਾ ਤੇ ਤੀਸਰੇ ਹਾਊਸ ਦੇ ਵਿੱਚ ਵੀ ਜਾ ਕੇ ਵੀ ਚੰਦਰਮਾ ਤੁਹਾਨੂੰ ਸ਼ੁਭ ਫਲ ਦੇਵੇਗਾ। ਇਸ ਦੇ ਲਈ ਤੁਸੀਂ ਪਤਾਸੇ ਕਿਸੇ ਧਾਰਮਿਕ ਸਥਾਨ ਤੇ ਦੇ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਹੋਰ ਸ਼ੁਭ ਰਹੇ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ ਚੰਦਰਮਾ ਚੱਲੇਗਾ ਪੂਰਾ ਦਿਨ, ਉੱਚ ਦਾ ਚੰਦਰਮਾ, ਸੋਚ ਵਧੀਆ ਹੋਏਗੀ, ਪਰਸਨੈਲਿਟੀ ਵੀ ਤੁਹਾਡੀ ਅੱਛੀ ਹੋਏਗੀ, ਲੇਕਿਨ ਤੁਹਾਡਾ ਜੋ ਨਕਸ਼ਤਰ ਮੰਗਲ ਦਾ ਚੱਲੇਗਾ ਉਹ ਮਿੱਤਰ ਨਹੀਂ ਹੈ। ਤੁਸੀਂ ਆਪਣਾ ਸਿਹਤ ਦਾ ਧਿਆਨ ਰੱਖੋ। ਵਾਹਨ ਜੇਕਰ ਚਲਾਉਂਦੇ ਹੋ ਤਾਂ ਤੁਸੀਂ ਧਿਆਨ ਦੇ ਨਾਲ ਚਲਾਓ, ਕਿਉਂਕਿ ਮੰਗਲ ਮਿੱਤਰ ਨਾ ਹੋਣ ਦੇ ਕਾਰਨ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਮੰਗਲ ਨੂੰ ਸ਼ੁਭ ਰੱਖਣ ਦੇ ਲਈ ਤੁਸੀਂ ਜੇਕਰ ਸ਼ਹਿਦ ਤੁਸੀਂ ਸ਼ਹਿਦ ਦਾ ਇਸਤੇਮਾਲ ਕਰਦੇ ਹੋ, ਸ਼ਹਿਦ ਸਵੇਰੇ ਆਪਣੀ ਜੀਭ ਤੇ ਲਾਉਂਦੇ ਹੋ ਤਾਂ ਮੰਗਲ ਤੁਹਾਨੂੰ ਸ਼ੁਭ ਲਾਭ ਦੇਵੇਗਾ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ ਚੰਦਰਮਾ ਆ ਜਾਏਗਾ ਸ਼ਾਮ ਨੂੰ। ਪਹਿਲਾਂ ਚੰਦਰਮਾ ਤੁਹਾਡਾ ਬਾਰ੍ਹਵੇਂ ਹਾਊਸ ਦੇ ਵਿੱਚ ਪੂਰਾ ਦਿਨ ਉੱਚ ਦਾ ਚੰਦਰਮਾ ਰਹੇਗਾ। ਜਦੋਂ ਵੀ ਚੰਦਰਮਾ ਤੁਹਾਡੇ ਲਗਨ ਦੇ ਵਿੱਚ ਆਏਗਾ, ਗੁਰੂ ਚੰਦਰ ਦਾ GajkesariYog ਤੁਹਾਡੇ ਲਗਨ ਦੇ ਵਿੱਚ ਬਣੇਗਾ ਤਾਂ ਤੁਹਾਨੂੰ ਸ਼ੁਭ ਲਾਭ ਮਿਲ ਸਕਦੇ ਨੇ। ਲੇਕਿਨ ਤੁਹਾਡਾ ਜੋ ਲਗਨ ਦਾ ਮਾਲਕ ਹੈ ਉਹ ਇਸ ਟਾਈਮ ਤੇ ਥੋੜਾ ਵੀਕ ਚੱਲ ਰਿਹਾ ਹੈ। ਉਸ ਨੂੰ ਸ਼ੁਭ ਕਰਨ ਦੇ ਲਈ ਤੁਹਾਨੂੰ ਕਾਫੀ ਦਿਨਾਂ ਤੋਂ ਦੱਸ ਰਹੇ ਹਾਂ ਕਿ ਹਰੀਆਂ ਚੀਜ਼ਾਂ ਦਾ ਤੁਸੀਂ ਦਾਨ ਕਰੋ, ਹਰੀਆਂ ਟੌਫੀਆਂ ਵੀ ਬੱਚਿਆਂ ਨੂੰ ਦੇ ਸਕਦੇ ਹੋ, ਦਾਲਾਂ ਜਾਂ ਸਬਜ਼ੀਆਂ ਵੀ ਲੰਗਰ ਦੇ ਵਿੱਚ ਪਾਉਂਦੇ ਰਹੋ। ਲੇਕਿਨ ਦਿਨ ਤੁਹਾਡਾ ਬੈਸਟ ਰਹੇਗਾ ਕਿਉਂਕਿ ਗੁਰੂ ਚੰਦਰ ਦਾ GajkesariYog ਤੁਹਾਡੇ ਲਗਨ ਦੇ ਵਿੱਚ ਬਣਿਆ ਹੋਇਆ, ਲੇਕਿਨ ਮੰਗਲ ਦਾ ਨਕਸ਼ਤਰ ਤੁਹਾਡਾ ਮਿੱਤਰ ਨਹੀਂ ਹੈ, ਤਾਂ ਤੁਸੀਂ ਵੀ ਸਾਵਧਾਨੀ ਦੇ ਨਾਲ ਆਪਣਾ ਦਿਨ ਕੱਢਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਮੰਗਲ ਦਾ ਉਹ ਤੁਹਾਡਾ ਮਿੱਤਰ ਹੈ, ਲੇਕਿਨ ਚੰਦਰਮਾ ਸ਼ਾਮ ਤੱਕ ਤਾਂ ਉੱਚ ਦਾ ਰਹੇਗਾ ਤੁਹਾਡਾ। ਸ਼ਾਮ ਛੇ ਵੱਜ ਕੇ ਇਕੱਤੀ ਮਿੰਟ ਤੱਕ ਚੰਦਰਮਾ ਤੁਹਾਡੇ ਗਿਆਰ੍ਹਵੇਂ ਹਾਊਸ ਦੇ ਵਿੱਚ ਰਹੇਗਾ, ਦਿਨ ਤੁਹਾਡਾ ਪੂਰਾ ਵਧੀਆ ਰਹੇਗਾ। ਲੇਕਿਨ ਸ਼ਾਮ ਨੂੰ ਜਦੋਂ ਚੰਦਰਮਾ ਬਾਰ੍ਹਵੇਂ ਹਾਊਸ ਦੇ ਵਿੱਚ ਗੁਰੂ ਚੰਦਰ ਦਾ GajkesariYog ਬਣੇਗਾ, ਲੇਕਿਨ ਬਾਰ੍ਹਵੇਂ ਹਾਊਸ ਦੇ ਵਿੱਚ ਚੰਦਰ ਦਾ ਜਾਣਾ ਤੁਹਾਡੇ ਲਈ ਜ਼ਿਆਦਾ ਸ਼ੁਭ ਨਹੀਂ ਹੈ ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੈ। ਸਿਹਤ ਦਾ ਧਿਆਨ ਰੱਖੋ, ਐਵੇਂ ਹੀ ਤੁਸੀਂ ਵਾਧੂ ਦੀਆਂ ਟੈਨਸ਼ਨਾਂ ਲੈ ਸਕਦੇ ਹੋ। ਜੇਕਰ ਤੁਸੀਂ ਆਪਣਾ ਦਿਨ ਹੋਰ ਸ਼ੁਭ ਕਰਨਾ ਚਾਹੁੰਦੇ ਹੋ, ਤੁਸੀਂ ਟੈਨਸ਼ਨਾਂ ਤੁਹਾਨੂੰ ਨਾ ਜ਼ਿਆਦਾ ਹੋਣ, ਤਾਂ ਇਸ ਦੇ ਲਈ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਕੇਲੇ ਦਾ ਦਾਨ ਕਰ ਸਕਦੇ ਹੋ ਤਾਂ ਕਿ ਬਾਰ੍ਹਵੇਂ ਬੈਠਾ ਚੰਦਰ ਮੰਗਲ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਾ ਦੇਵੇ।
ਲਿਓ ਯਾਨੀ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਜੋ ਦਸਵੇਂ ਚੰਦਰ ਚੱਲ ਰਿਹਾ ਤੇ ਜਾਏਗਾ ਸ਼ਾਮ ਨੂੰ ਗਿਆਰ੍ਹਵੇਂ ਹਾਊਸ ਦੇ ਵਿੱਚ, ਗੁਰੂ ਚੰਦਰ ਦਾ ਯੋਗ ਬਣੇਗਾ, ਬਹੁਤ ਵਧੀਆ। ਤੇ ਜੋ ਨਕਸ਼ਤਰ ਚੱਲੇਗਾ ਮੰਗਲ ਦਾ, ਉਹ ਵੀ ਤੁਹਾਡਾ ਮਿੱਤਰ ਹੈ। ਤੁਸੀਂ ਕੀ ਕਰੋ, ਕਿਸੇ ਵੀ ਧਾਰਮਿਕ ਸਥਾਨ ਤੇ ਮਿੱਠਾ ਦਾਨ ਕਰਦੇ ਹੋ ਜਾਂ ਗਊਸ਼ਾਲਾ ਦੇ ਵਿੱਚ ਗੁੜ ਪਾਉਂਦੇ ਹੋ ਤਾਂ ਗਿਆਰ੍ਹਵੇਂ ਬੈਠਾ ਚੰਦਰ ਤੁਹਾਨੂੰ ਤੇ ਮੰਗਲ ਦਾ ਨਕਸ਼ਤਰ ਸ਼ੁਭ ਫਲ ਦੇਵੇਗਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਜੋ ਮੰਗਲ ਦਾ ਨਕਸ਼ਤਰ ਚੱਲੇਗਾ ਉਹ ਮਿੱਤਰ ਤੁਹਾਡਾ ਨਹੀਂ ਹੈ ਤੇ ਤੁਹਾਡਾ ਚੰਦਰਮਾ ਜੋ ਸ਼ਾਮ ਤੱਕ ਹੈ ਨੌਵੇਂ ਹਾਊਸ ਦੇ ਵਿੱਚ ਚੱਲੇਗਾ। ਉਸ ਤੋਂ ਬਾਅਦ ਗੁਰੂ ਚੰਦਰ ਦਾ ਗਜਕੇਸਰੀ ਯੋਗ ਤੁਹਾਡੇ ਦਸਵੇਂ ਹਾਊਸ ਦੇ ਵਿੱਚ ਬਣੇਗਾ। ਕੰਮਾਂ ਕਾਰਾਂ ਦੀਆਂ ਸਥਿਤੀਆਂ ਠੀਕ ਹੁੰਦੀਆਂ ਜਾਣਗੀਆਂ। ਹਰ ਕੰਮ ਤੁਸੀਂ ਟਾਈਮ ਸਿਰ ਕਰੋ, ਕਿਸੇ ਕੰਮ ਨੂੰ ਅੱਜ ਦੇ ਕੰਮ ਨੂੰ ਕੱਲ੍ਹ ਤੇ ਨਾ ਟਾਲੋ। ਬਾਣੀ ਦੇ ਵਿੱਚ ਮਿਠਾਸ ਰੱਖ ਕੇ ਕੰਮ ਕਰੋ ਤਾਂ ਕਿ ਮੰਗਲ ਦਾ ਨਕਸ਼ਤਰ ਤੁਹਾਨੂੰ ਤੰਗ ਨਾ ਕਰੇ। ਪੰਛੀਆਂ ਨੂੰ ਜੇਕਰ ਸਤਨਾਜਾ ਪਾਉਂਦੇ ਤਾਂ ਦਿਨ ਤੁਹਾਡਾ ਹੋਰ ਬੈਸਟ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਮੰਗਲ ਦਾ, ਇਹ ਤਾਂ ਮਿੱਤਰ ਨਹੀਂ ਹੈ, ਲੇਕਿਨ ਸ਼ਾਮ ਨੂੰ ਜਦੋਂ chander rashi parivartan ਕਰਕੇ ਨੌਵੇਂ ਹਾਊਸ ਦੇ ਵਿੱਚ ਚਲਾ ਜਾਏਗਾ ਤਾਂ ਕਾਫੀ ਹੱਦ ਤੱਕ ਤੁਹਾਡੀਆਂ ਪ੍ਰੋਬਲਮਾਂ ਘੱਟ ਹੋ ਜਾਣਗੀਆਂ। ਦੋ ਦਿਨਾਂ ਤੋਂ ਤੁਹਾਡੇ ਜੋ ਚੰਦਰ ਸੀ ਅੱਠਵੇਂ ਹਾਊਸ ਦੇ ਵਿੱਚ ਸੀ, ਨੌਵੇਂ ਹਾਊਸ ਦੇ ਵਿੱਚ ਚਲਾ ਗਿਆ ਤਾਂ ਮਾਨਸਿਕ ਤੌਰ ਤੇ ਤੁਸੀਂ ਜਿਹੜੇ ਸਹੀ ਹੋ ਜਾਓਗੇ। ਤੁਸੀਂ ਕੀ ਕਰੋ, ਆਪਣੇ ਚੰਦਰ ਨੂੰ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂ ਤਾਂ ਪਤਾਸੇ ਦੇ ਸਕਦੇ ਹੋ ਜਾਂ ਤੁਸੀਂ ਮਿਸਰੀ ਦਾ ਦਾਨ ਕਰ ਸਕਦੇ ਹੋ ਤਾਂ ਕਿ ਮੰਗਲ, ਚੰਦਰ ਤੇ ਸ਼ੁੱਕਰ ਤੁਹਾਨੂੰ ਤਿੰਨੇ ਹੀ ਸ਼ੁਭ ਲਾਭ ਦੇਣ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ ਵਾਲੇ, ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਮੰਗਲ ਦਾ, ਇਹ ਤਾਂ ਮਿੱਤਰ ਹੈ, ਲੇਕਿਨ ਸ਼ਾਮ ਤੱਕ ਦਿਨ ਤੁਹਾਡਾ ਬੈਸਟ ਰਹੇਗਾ। ਉਸ ਤੋਂ ਬਾਅਦ ਜੋ ਚੰਦਰ ਹੈ ਜੋ ਤੁਹਾਡਾ ਅੱਠਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਅੱਠਵੇਂ ਹਾਊਸ ਦੇ ਵਿੱਚ ਗੁਰੂ ਤੇ ਚੰਦਰ ਦੀ ਯੁਤੀ ਬਣੇਗੀ। ਇਸ ਨੂੰ ਤੁਸੀਂ ਸਹੀ ਕਰਨ ਦੇ ਲਈ ਕੀ ਕਰ ਸਕਦੇ ਹੋ, ਚਲਦੇ ਪਾਣੀ ਦੇ ਵਿੱਚ ਤੁਸੀਂ ਚਾਵਲ ਤੇ ਹਲਦੀ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਬੈਸਟ ਰਹੇ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ, ਧਨੂ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਹੈ ਉਹ ਤੁਹਾਡਾ ਮਿੱਤਰ ਹੈ, ਮੰਗਲ ਦਾ ਨਕਸ਼ਤਰ ਚੱਲੇਗਾ। ਸ਼ਾਮ ਨੂੰ ਤੁਹਾਡਾ ਚੰਦਰਮਾ ਵੀ ਛੇਵੇਂ ਹਾਊਸ ਦੇ ਵਿੱਚੋਂ ਨਿਕਲ ਕੇ ਸੱਤਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਗੁਰੂ ਚੰਦਰ ਦਾ ਗਜਕੇਸਰੀ ਯੋਗ ਤੁਹਾਡੇ ਸੱਤਵੇਂ ਹਾਊਸ ਦੇ ਵਿੱਚ ਬਣੇਗਾ। ਜੇਕਰ ਤੁਸੀਂ ਕੋਈ ਵਿਦੇਸ਼ ਨਾਲ ਸੰਬੰਧਿਤ ਕੰਮਕਾਰ ਕਰ ਰਹੇ ਹੋ ਉਸ ਦੇ ਵਿੱਚ ਵਾਧਾ ਹੋਏਗਾ। ਜੇ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਕੋਈ ਕੰਮ ਕਰ ਰਹੇ ਹੋ ਤਾਂ ਉਸ ਦੇ ਵਿੱਚ ਵੀ ਵਾਧੇ ਦੇ ਯੋਗ ਨੇ। ਇਸ ਯੁਤੀ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਕੇਲੇ ਦਾ ਦਾਨ ਕਰ ਸਕਦੇ ਹੋ ਜਾਂ ਬੱਚਿਆਂ ਨੂੰ ਵੀ ਦੇ ਸਕਦੇ ਹੋ ਤਾਂ ਕਿ ਗੁਰੂ ਚੰਦਰ ਦਾ ਗਜਕੇਸਰੀ ਯੋਗ ਤੁਹਾਨੂੰ ਜ਼ਿਆਦਾ ਲਾਭ ਦੇ ਸਕੇ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਮੰਗਲ ਦਾ ਮਿੱਤਰ ਨਹੀਂ ਹੈ। ਸ਼ਾਮ ਤੱਕ ਚੰਦਰਮਾ ਤੁਹਾਡਾ ਪੰਜਵੇਂ ਹਾਊਸ ਦੇ ਵਿੱਚ ਚੱਲੇਗਾ, ਉਸ ਤੋਂ ਬਾਅਦ ਚੰਦਰ ਤੁਹਾਡਾ ਛੇਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਪੈਸੇ ਦਾ ਦੇਣ ਲੈਣ ਨਹੀਂ ਕਰਨਾ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਦੂਸਰਾ, ਤੁਸੀਂ ਜੇਕਰ ਸਵੇਰ ਤੋਂ ਹੀ ਕੁੱਤਿਆਂ ਨੂੰ ਖਾਣਾ ਪਾਉਂਦੇ ਹੋ ਤਾਂ ਦਿਨ ਤੁਹਾਡਾ ਹੋਰ ਜ਼ਿਆਦਾ ਸ਼ੁਭ ਰਹੇਗਾ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਚੌਥੇ ਹਾਊਸ ਦੇ ਵਿੱਚ ਪੂਰਾ ਦਿਨ ਰਹੇਗਾ। ਸ਼ਾਮ ਨੂੰ ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਹੈ ਜੋ ਪੰਜਵੇਂ ਹਾਊਸ ਦੇ ਵਿੱਚ ਚਲਾ ਜਾਏਗਾ, ਗੁਰੂ ਚੰਦਰ ਦੀ ਯੁਤੀ ਬਣੇਗੀ। ਜੋ ਨਕਸ਼ਤਰ ਮੰਗਲ ਦਾ ਚੱਲੇਗਾ ਉਹ ਤੁਹਾਡਾ ਮਿੱਤਰ ਨਹੀਂ ਹੈ।
ਇਸ ਯੁਤੀ ਨੂੰ ਹੋਰ ਸ਼ੁਭ ਕਰਨ ਦੇ ਲਈ ਗੁਰੂ ਚੰਦਰ ਤੁਹਾਨੂੰ ਪੰਜਵੇਂ ਹਾਊਸ ਦੇ ਵਿੱਚ ਬੈਠ ਕੇ ਚੰਗੀ ਸੋਚ ਦੇਣ, ਚੰਗੀ ਪੋਜੀਸ਼ਨ ਦੇਣ। ਇਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਆਟੇ ਦੀਆਂ ਗੋਲੀਆਂ ਬਣਾ ਕੇ, ਆਟੇ ਦੀਆਂ ਗੋਲੀਆਂ ਤੁਸੀਂ ਬਣਾਉਣੀਆਂ ਨੇ, ਵਿੱਚ ਤੁਸੀਂ ਥੋੜੀ ਹਲਦੀ ਪਾ ਲੈਣੀ ਹੈ। ਤਾਂ ਜੇਕਰ ਤੁਸੀਂ ਆਟੇ ਦੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾਉਂਦੇ ਹੋ ਤਾਂ ਹੋਰ ਵੀ ਦਿਨ ਤੁਹਾਡਾ ਬਿਹਤਰ ਰਹੇਗਾ। ਪਾਈਸਸ ਯਾਨੀ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਜੋ ਗੁਰੂ ਚੰਦਰ ਦਾ ਯੋਗ ਬਣੇਗਾ ਉਹ ਬਣੇਗਾ ਚੌਥੇ ਹਾਊਸ ਦੇ ਵਿੱਚ ਸਭ ਤੋਂ ਸ਼ੁਭ। ਜੋ ਨਕਸ਼ਤਰ ਚੱਲੇਗਾ ਮੰਗਲ ਦਾ, ਇਹ ਵੀ ਤੁਹਾਡਾ ਮਿੱਤਰ ਹੈ। ਤਾਂ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ, ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਪਤਾਸੇ ਚੜਾ ਸਕਦੇ ਹੋ ਜਾਂ ਤੁਸੀਂ ਪੀਲੀ ਦਾਲ ਚੜਾ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।